ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਪਿੰਨੀਆਂ ਜਿਹੜੀਆਂ ਦੇਖ ਰਹੇ ਹੋ ਤੁਸੀਂ, ਖੋਏ ਦੀਆਂ ਨਹੀਂ, ਆਟੇ ਦੀਆਂ ਬਣਾਈਆਂ। ਆਜੋ ਤੁਸੀਂ ਵੀ ਬਣਾ ਲਓ ਤੇ ਰੈਸਪੀ ਆਪਾਂ ਸਾਰੀ ਦੇਵਾਂਗੇ ਤੁਹਾਨੂੰ। ਇੱਧਰ ਆਪਾਂ ਸਮਾਨ ਲੈ ਲਿਆ ਤੇ ਦੋ ਕੌਲੀਆਂ ਆਪਾਂ ਆਟੇ ਦੀਆਂ ਲੈ ਲਈਆਂ ਹੈਗੀਆਂ ਤੇ ਦੋ ਕੌਲੀਆਂ ਹੀ ਆਪਾਂ ਖੰਡ ਦੀਆਂ ਲੈ ਲਈਆਂ ਤੇ ਇਹ ਵੇਸਣ ਆ ਥੋੜ੍ਹਾ ਜਿਹਾ, ਮਿਲਕ ਪਾਊਡਰ ਹੈ, ਸੌਗੀ ਹੈ ਤੇ ਗੂੰਦ ਹੈ ਦੋ ਤਿੰਨ ਚਮਚ ਤੇ ਕਾਜੂ ਤੇ ਬਦਾਮ, ਕੇਸਰ ਤੇ ਇੱਕ ਇਲਾਇਚੀ ਲਈ ਹੈ। ਤੇ ਹੁਣ ਆਪਾਂ ਇੱਧਰ ਆਟਾ ਜਿਹੜਾ ਭੁੰਨ ਲੈਂਦੇ ਹਾਂ। ਪਹਿਲਾਂ ਆਪਾਂ ਘਿਓ ਨਹੀਂ ਪਾਵਾਂਗੇ ਤੇ ਪਹਿਲਾਂ ਆਪਾਂ ਊਂ ਭੁੰਨਾਂਗੇ ਇਹਨੂੰ, ਫਿਰ ਘਿਓ ਆ ਜਿਹੜਾ ਘੱਟ ਲੱਗਦਾ। ਜੇ ਆਪਾਂ ਪਹਿਲਾਂ ਹੀ ਘਿਓ ਦੇ ਵਿੱਚ ਆਟਾ ਪਾ ਦਈਏ, ਫਿਰ ਘਿਓ ਜ਼ਿਆਦਾ ਲੱਗਦਾ। ਤੇ ਇਹ ਆਪਾਂ ਆਟਾ ਕਣਕ ਦਾ ਜਿਹੜਾ ਪਾ ਦਿੱਤਾ, ਨਾਲ ਹੀ ਵੇਸਣ ਪਾ ਦਿੱਤਾ ਤੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਘਿਓ ਤੋਂ ਬਿਨਾਂ ਹੀ ਭੁੰਨ ਲਾਂਗੇ। ਤੇ ਜਦੋਂ ਇਹਦੇ ਵਿੱਚੋਂ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ, ਫਿਰ ਆਪਾਂ ਇਹਦੇ ਵਿੱਚ ਘਿਓ ਪਾਉਣਾ ਸਟਾਰਟ ਕਰ ਦਿਆਂਗੇ। ਥੋੜ੍ਹਾ ਥੋੜ੍ਹਾ ਘਿਓ ਪਾਵਾਂਗੇ ਇਹਦੇ ਵਿੱਚ। ਤੇ ਪਿੰਨੀਆਂ ਜਿਹੜੀਆਂ ਆਪਾਂ ਬਣਾਵਾਂਗੇ ਅੱਜ ਦੇਸੀ ਘਿਓ ਦੀਆਂ। ਘਿਓ ਤੁਸੀਂ ਕੋਈ ਵੀ ਪਾ ਸਕਦੇ ਹੋ ਤੇ ਰਿਫਾਇੰਡ ਨਾ ਪਾਇਓ, ਰਿਫਾਇੰਡ 'ਚ ਨਹੀਂ ਵਧੀਆ ਬਣਦੀਆਂ, ਦੂਜਾ ਘਿਓ ਪਾ ਸਕਦੇ ਹੋ ਤੁਸੀਂ ਤੇ ਚਾਹੇ ਦੇਸੀ ਘਿਓ ਪਾ ਸਕਦੇ ਹਾਂ। ਆਪਾਂ ਦੇਸੀ ਘਿਓ ਦੀਆਂ ਪਿੰਨੀਆਂ ਜਿਹੜੀਆਂ ਬਣਾ ਰਹੇ ਹਾਂ ਤੇ ਕਿਉਂਕਿ ਹੁਣ ਮੌਸਮ ਹੈ ਜਿਹੜਾ ਚੇਂਜ ਹੋ ਗਿਆ ਤੇ ਥੋੜ੍ਹਾ ਥੋੜ੍ਹਾ ਹੁਣ ਜੀਅ ਕਰਦਾ ਹੁੰਦਾ ਨਾ ਚਾਹ ਨਾਲ ਕੁਛ ਖਾਣ ਨੂੰ, ਤੇ ਫਿਰ ਮੈਂ ਕਿਹਾ ਚਲੋ ਥੋੜ੍ਹੀਆਂ ਜਿਹੀਆਂ ਆਪਾਂ ਬਣਾ ਲੈਂਦੇ ਹਾਂ ਪਿੰਨੀਆਂ। ਤੇ ਨਾਲੇ ਮੇਰੇ ਕੋਲ ਕੋਈ ਵੀਡੀਓ ਹੈ ਨਹੀਂ ਸੀਗੀ, ਫਿਰ ਮੈਂ ਵੀਡੀਓ ਸ਼ੂਟ ਕਰਨੀ ਸੀ। ਤੇ ਲਓ ਜੀ, ਹੁਣ ਆਪਾਂ ਥੋੜ੍ਹਾ ਥੋੜ੍ਹਾ ਦੇਸੀ ਘਿਓ ਆ ਜਿਹੜਾ ਪਾਈ ਜਾਂਦੇ ਹਾਂ ਇਹਦੇ ਵਿੱਚ ਤੇ ਆਟੇ ਨੂੰ ਭੁੰਨੀ ਜਾਂਦੇ ਹਾਂ ਨਾਲ ਦੀ ਨਾਲ। ਤੇ ਇਹ ਆਪਾਂ ਗੂੰਦ ਆ ਜਿਹੜੀ ਭੁੰਨ ਲੈਂਦੇ ਹਾਂ, ਕਿਉਂਕਿ ਇਹ ਵੀ ਤੁਹਾਨੂੰ ਪਤਾ ਭੁੰਨਣੀ ਪੈਂਦੀ ਹੁੰਦੀ ਹੈ ਗੂੰਦ। ਤੇ ਜੇ ਆਪਾਂ ਵੈਸੇ ਹੀ ਸਾਰੀ ਸੁੱਟ ਦਿੱਤੀ ਤਾਂ ਉਹਦੀਆਂ ਡਲੀਆਂ ਹੀ ਵੱਜ ਜਾਣਗੀਆਂ। ਤੇ ਥੋੜ੍ਹੀ ਥੋੜ੍ਹੀ ਪਾ ਕੇ ਇਹਨੂੰ ਆਪਾਂ ਨਾਲ ਰਲਾਈ ਜਾਵਾਂਗੇ ਤਾਂ ਕਿ ਇਹਦੇ ਨਾਲ ਹੀ ਰਲ ਜੇ ਆਟੇ ਦੇ। ਤੇ ਇੱਕਦਮ ਨਾ ਪਾਇਓ ਤੁਸੀਂ ਸਾਰੀ। ਤੇ ਬਾਕੀ ਕੋਈ ਵੀ ਚੀਜ਼ ਤੁਸੀਂ ਛੱਡ ਸਕਦੇ ਹੋ, ਕੋਈ ਵੀ ਪਾ ਸਕਦੇ ਹੋ। ਪਿੰਨੀਆਂ ਜਿਹੜੀਆਂ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀਆਂ, ਕਿਉਂਕਿ ਹਜੇ ਖੋਏ ਨੂੰ ਵੀ ਨਹੀਂ ਜੀਅ ਕਰਦਾ ਹੈ ਨਾ, ਗਰਮੀ ਹੈ। ਤੇ ਇਸ ਤਰ੍ਹਾਂ ਤੁਸੀਂ ਹਲਕੀਆਂ ਜਿਹੀਆਂ ਪਿੰਨੀਆਂ ਬਣਾ ਸਕਦੇ ਹੋ ਜੇ ਕਿਸੇ ਦਾ ਮਿੱਠਾ ਖਾਣ ਦਾ ਜੀਅ ਕਰਦਾ। ਤੇ ਵੈਸੇ ਵੀ ਘਰੇ ਬਣਾ ਕੇ ਰੱਖ ਸਕਦੇ ਹੋ, ਬਹੁਤ ਹੀ ਵਧੀਆ ਹੁੰਦੀਆਂ ਸਿਹਤ ਵਾਸਤੇ। ਕਾਜੂ ਬਦਾਮ ਵਗੈਰਾ ਪਾਏ ਆਪਾਂ ਸਾਰੇ ਹੈ ਨਾ। ਤੇ ਇਹ ਸੁੱਕੀ ਚੀਜ਼ ਹੈ, ਨਾਲੇ ਇਹ ਖਰਾਬ ਵੀ ਨਹੀਂ ਹੁੰਦੀਆਂ ਗੀਆਂ। ਮਹੀਨਾ ਡੇਢ ਮਹੀਨਾ ਰੱਖ ਲਓ ਭਲਾ ਤੁਸੀਂ, ਖਰਾਬ ਨਹੀਂ ਹੁੰਦੀਆਂ, ਕਿਉਂਕਿ ਆਪਾਂ ਆਟਾ ਭੁੰਨ ਲਿਆ, ਫਿਰ ਚਾਸ ਬਣਾ ਕੇ ਪਾਵਾਂਗੇ ਇਹਦੇ ਵਿੱਚ ਤੇ ਖਰਾਬ ਵੀ ਨਹੀਂ ਹੁੰਦੀਆਂ। ਖਰਾਬ ਹੋਣ ਵਾਲੀ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਹੈਗੀ ਵੀ ਜਿਹੜੇ ਜਲਦੀ ਖਰਾਬ ਹੋਊਗੀ। ਤੇ ਮੌਸਮ ਦੇ ਹਿਸਾਬ ਨਾਲ ਤੁਸੀਂ ਰੱਖ ਵੀ ਸਕਦੇ ਹੋ ਇਹਨੂੰ ਸੇਵ ਕਰਕੇ ਇਹਨਾਂ ਨੂੰ। ਜਿਵੇਂ ਹੁਣ ਹਜੇ ਏ ਸੀ ਤਾਂ ਚੱਲਦੇ ਆ ਨਾ, ਏ ਸੀ ਵਾਲੇ ਕਮਰੇ 'ਚ ਆਪਾਂ ਆਰਾਮ ਨਾਲ ਰੱਖ ਸਕਦੇ ਇਹਨੂੰ, ਮਹੀਨਾ ਖਰਾਬ ਨਹੀਂ ਹੁੰਦੀਆਂ ਇਹ। ਤੇ ਲੋ ਜੀ, ਆਟਾ ਆਪਣਾ ਭੁੱਜੀ ਜਾਂਦਾ। ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਇਹਦੇ ਵਿੱਚ ਕੱਚਾਪਨ ਨਾ ਰਹੇ, ਫਿਰ ਪਿੰਨੀਆਂ ਜਿਹੜੀਆਂ ਸਵਾਦ ਨਹੀਂ ਲੱਗਣੀਆਂ ਜੇ ਆਟਾ ਆਪਣਾ ਕੱਚਾ ਰਹਿ ਗਿਆ।
ਤੇ ਲੋ ਜੀ, ਆਟਾ ਆਪਣਾ ਭੁੱਜ ਚੁੱਕਿਆ, ਦੇਖੋ ਕਲਰ ਵੀ ਚੇਂਜ ਹੋ ਗਿਆ ਤੇ ਘਿਓ ਵੀ ਛੱਡਤਾ ਆਟੇ ਨੇ। ਘਿਓ ਵੀ ਆਪਾਂ ਦੇਖ ਲਓ, ਇਹਦੇ ਵਿੱਚ ਦੋ ਕੌਲੀਆਂ ਆਟੇ ਦੀਆਂ ਪਾਈਆਂ ਤੇ ਅੱਧੀ ਕੁ ਕੌਲੀ ਪਾਈ ਆਪਾਂ ਵੇਸਣ ਦੀ। ਤੇ ਘਿਓ ਇਹਦੇ ਵਿੱਚ ਆਪਾਂ ਪਾਈਆ ਕੁ ਪਾਤਾ ਹੋਊਗਾ ਮੈਨੂੰ ਲੱਗਦਾ, ਤੋਲਿਆ ਤਾਂ ਮੈਂ ਹੈ ਨਹੀਂ ਸੀਗਾ, ਤੇ ਨਾਲ ਦੀ ਨਾਲ ਪਾਈ ਗਈ। ਤੇ ਮਟੀਰੀਅਲ ਆ ਜਿਹੜਾ ਆਪਣਾ ਪੌਣੇ ਕਿੱਲੋ ਦੇ ਨੇੜੇ ਹੋ ਗਿਆ ਮੇਰੇ ਹਿਸਾਬ ਨਾਲ। ਤੇ ਜੇ ਆਪਾਂ ਘਿਓ ਪਾਉਂਦੇ ਨਾਪ ਕੇ ਤੇ ਫਿਰ ਆਟੇ ਜਿੰਨਾ ਹੀ ਪਾਉਣਾ ਪੈਣਾ ਸੀ ਆਪਾਂ ਨੂੰ, ਤੇ ਆਟੇ ਨਾਲੋਂ ਹੁਣ ਆਪਾਂ ਘੱਟ ਪਾਇਆ ਘਿਓ ਇਹਦੇ ਵਿੱਚ ਤੇ ਜ਼ਿਆਦਾ ਨਹੀਂ ਪਾਇਆ। ਤੇ ਹੁਣ ਆਪਾਂ ਮਿਲਕ ਪਾਊਡਰ ਪਾ ਦਿੱਤਾ ਥੋੜ੍ਹਾ ਥੋੜ੍ਹਾ ਕਰਕੇ, ਤੇ ਇਹ ਵੀ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਇਓ, ਇੱਕਦਮ ਨਾ ਸੁੱਟ ਲਿਓ, ਫਿਰ ਇਹਦੀਆਂ ਵੀ ਗੰਢਾਂ ਜਿਹੀਆਂ ਬਣ ਜਾਂਦੀਆਂ ਨਹੀਂ ਤਾਂ ਗਰਮ ਦੇ ਵਿੱਚ। ਇਹਦੇ ਨਾਲ ਖੋਏ ਦਾ ਟੇਸਟ ਆਊਗਾ ਪਿੰਨੀਆਂ ਦੇ ਵਿੱਚੋਂ ਵਧੀਆ। ਤੇ ਕੁਛ ਆਪਾਂ ਵੇਸਣ ਪਾ ਲਿਆ, ਵੇਸਣ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਪਿੰਨੀਆਂ ਦੇ ਵਿੱਚ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਜੀ ਦੇਸੀ ਘਿਓ ਦੀਆਂ ਪਿੰਨੀਆਂ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨੀ ਬਿਲਕੁਲ ਨਾ ਭੁੱਲਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਉਂਕਿ ਹੁਣ ਮੈਥੋਂ ਵੀਡੀਓ ਵੀ ਨਹੀਂ ਪਾਈ ਜਾਂਦੀ, ਕਿਉਂਕਿ ਟਾਈਮ ਨਹੀਂ ਲੱਗਦਾ, ਹੁਣ ਮੈਂ ਤੀਜੇ ਦਿਨ ਵੀਡੀਓ ਪਾਉਣੀ ਹੁੰਦੀ ਹਾਂ। ਤੇ ਵੀਡੀਓ ਤੁਸੀਂ ਜ਼ਰੂਰ ਦੇਖ ਲਿਆ ਕਰੋ ਜੀ, ਇੰਨੀ ਕੁ ਰਿਕੁਐਸਟ ਹੈ ਆਪਣੀ। ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਤੇ ਕਿਉਂਕਿ ਹੁਣ ਕੰਮ ਹੋ ਜਾਂਦਾ ਟਿਫਨਾਂ ਦਾ, ਫਿਰ ਮੈਥੋਂ ਵੀਡੀਓ ਬਣਦੀ ਨਹੀਂ ਹੈਗੀ। ਤੇ ਟਿਫਨਾਂ ਦੀ ਮੈਂ ਰੋਜ਼-ਰੋਜ਼ ਪਾਉਂਦੀ ਨਹੀਂ ਹੈਗੀ, ਫਿਰ ਇੱਕ ਨਾਲੇ ਵੀ ਬੋਰਿੰਗ ਹੋ ਜਾਂਦੇ ਨਾ, ਇੱਕੋ ਹੀ ਵੀਡੀਓ ਪਾਈ ਜਾਈਏ ਤਾਂ। ਤੇ ਚਲੋ ਜਦੋਂ ਕਦੀ ਵੀਡੀਓ ਨਹੀਂ ਹੁੰਦੀ ਫਿਰ ਮੈਂ ਉਹ ਵੀ ਵਿੱਚ ਪਾ ਦਿੰਦੀ ਹੁੰਦੀ ਹਾਂ, ਤੇ ਨਾਲੇ ਆਪਣਾ ਟਿਫਨ ਦਾ ਪਤਾ ਲੱਗ ਜਾਂਦਾ ਜਿਹਨੂੰ ਨਹੀਂ ਪਤਾ ਹੁੰਦਾ ਨਾ, ਕਿਸੇ ਨੇ ਲੈਣਾ ਹੁੰਦਾ ਟਿਫਨ। ਤੇ ਟਿਫਨ ਵੀ ਤੁਸੀਂ ਲੈ ਸਕਦੇ ਹੋ ਜੀ, ਟਿਫਨ ਸਰਵਿਸ ਆਪਣੇ ਕੋਲ। ਨੰਬਰ ਆਪਣਾ ਤਿਹੱਤਰ ਚਾਰ ਸੌ ਨੌ ਸੈਂਤੀ ਜ਼ੀਰੋ ਇਕਤਾਲੀ 'ਤੇ ਤੁਸੀਂ ਔਡਰ ਦੇ ਸਕਦੇ ਹੋ ਟਿਫਨ ਦਾ। ਤੇ ਛੋਟੇ ਮੋਟੇ ਪ੍ਰੋਗਰਾਮ ਵਾਸਤੇ ਵੀ ਤੁਸੀਂ ਟਿਫਨ ਬਣਵਾ ਸਕਦੇ ਹੋ, ਸੌ, ਪੰਜਾਹ, ਡੇਢ ਸੌ, ਦੋ ਸੌ ਜਿੰਨਾ ਟਿਫਨ ਚਾਹੀਦਾ ਤੁਸੀਂ ਬਣਵਾ ਸਕਦੇ ਹੋ ਸਾਡੇ ਕੋਲੋਂ। ਤੇ ਸਾਨੂੰ ਪਹਿਲਾਂ ਦੱਸ ਕੇ, ਤੇ ਸਬਜ਼ੀ ਭਾਜੀ ਵੀ ਤੁਹਾਡੇ ਔਡਰ 'ਤੇ ਅਸੀਂ ਬਣਾ ਦਿਆਂਗੇ ਜੀ, ਉਸ ਹਿਸਾਬ ਨਾਲ ਐਡਜਸਟਮੈਂਟ ਕਰਕੇ। ਇਹ ਤੁਸੀਂ ਕੋਈ ਪਨੀਰ ਵਗੈਰਾ ਚਾਹੇ ਕੋਈ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਤੇ ਉਹ ਵੀ ਅਸੀਂ ਬਣਾ ਦਿੰਦੇ ਹੁੰਦੇ ਹਾਂ। ਤੇ ਤੁਸੀਂ ਤੁਹਾਨੂੰ ਕਿਸੇ ਨੂੰ ਲੋੜ ਹੋਈ ਤਾਂ ਛੋਟੇ ਮੋਟੇ ਪ੍ਰੋਗਰਾਮ 'ਤੇ ਜ਼ਰੂਰ ਔਡਰ ਦਿਆ ਜਾਓ ਸਾਨੂੰ ਟਿਫਨ ਦਾ। ਤੇ ਵੈਸੇ ਵੀ ਤੁਹਾਨੂੰ ਕੋਈ ਟਿਫਨ ਲਾਉਣਾ ਕਿਸੇ ਨੇ, ਇੱਕ, ਦੋ, ਚਾਰ ਕਿੰਨੇ ਵੀ ਲਾਉਣੇ ਆ, ਲਾ ਸਕਦੇ ਹੋ ਸਾਡੇ ਕੋਲੋਂ ਟਿਫਨ। ਨੰਬਰ ਤੁਹਾਨੂੰ ਦੇ ਤਾ ਆਪਾਂ ਤਿਹੱਤਰ ਚਾਰ ਸੌ ਨੌ ਸੈਂਤੀ ਜ਼ੀਰੋ ਇਕਤਾਲੀ, ਇਹ 'ਤੇ ਤੁਸੀਂ ਫੋਨ ਲਾ ਕੇ ਤੇ ਗੱਲ ਕਰ ਸਕਦੇ ਹੋ, ਟਿਫਨ ਲਾ ਸਕਦੇ ਹੋ। ਤੇ ਲੋ ਜੀ, ਹੁਣ ਇੱਧਰ ਆਪਾਂ ਚਾਸ ਬਣਾ ਲਈ ਹੈ। ਤੇ ਖੰਡ ਆਪਾਂ ਦੱਸ ਹੀ ਦਿੱਤਾ ਸੀ ਤੁਹਾਨੂੰ, ਦੋ ਕੌਲੀਆਂ ਲਈਆਂ, ਦੋ ਕੌਲੀਆਂ ਆਟੇ ਦੀਆਂ। ਤੇ ਉਹਦੇ ਵਿੱਚ ਅੱਧਾ ਕੌਲਾ ਆਪਾਂ ਪਾਣੀ ਦਾ ਪਾਇਆ ਸੀ, ਕੌਲਾ ਆਪਣਾ ਖੰਡ ਦਾ ਸੀਗਾ ਤੇ ਅੱਧਾ ਆਪਾਂ ਪਾਣੀ ਦਾ ਪਾ ਕੇ ਚਾਸ ਬਣਾ ਲਈ ਹੈ। ਤੇ ਚਾਸ ਆਪਾਂ ਬਣਾਉਣੀ ਹੈ ਇੱਕ ਤਾਰ ਦੀ, ਥੋੜ੍ਹੀ ਜਿਹੀ ਗਾੜ੍ਹੀ, ਜ਼ਿਆਦਾ ਗਾੜ੍ਹੀ ਨਹੀਂ ਕਰਨੀ ਕਿਉਂਕਿ ਫਿਰ ਸੁੱਕ ਜੂ ਇਹ। ਆ ਦੇਖੋ, ਇੱਦਾਂ ਦੀ ਬਸ ਚਿਪਚਿਪੀ ਜਿਹੀ ਬਣਾ ਲੈਣੀ ਹੈ।
ਤੇ ਚਾਸ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਮਟੀਰੀਅਲ ਨੂੰ ਬਾਹਰ ਲਿਆਂਦਾ ਰਸੋਈ ਚੋਂ। ਤੇ ਵੈਸੇ ਮੈਂ ਇੱਥੇ ਭੁੰਨਿਆ ਸੀ ਆਟਾ, ਤਾਂ ਚਾਸ ਆ ਜਿਹੜੀ ਅੰਦਰ ਗੈਸ ਤੇ ਬਣਾ ਕੇ ਲਿਆਈ ਹੈ। ਤੇ ਚਾਸ ਵੀ ਠੰਡੀ ਕਰ ਲਈ ਥੋੜ੍ਹੀ ਜਿਹੀ, ਤੇ ਇਹ ਵੀ ਆਪਾਂ ਆਟਾ ਜਿਹੜਾ ਠੰਡਾ ਕਰ ਲਿਆ, ਗਰਮ ਦੇ ਵਿੱਚ ਨਾ ਪਾਇਓ, ਫਿਰ ਇਹ ਪ੍ਰਸ਼ਾਦ ਦੇ ਰੂਪ 'ਚ ਬਦਲ ਜੂਗਾ ਜੇ ਤੁਸੀਂ ਗਰਮ ਦੇ ਵਿੱਚ ਪਾ ਦੋਗੇ। ਤੇ ਜ਼ਿਆਦਾ ਠੰਡਾ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਠੰਡਾ ਕਰਨਾ ਆਟੇ ਨੂੰ ਵੀ ਤੇ ਚਾਸ ਨੂੰ ਵੀ। ਤੇ ਜ਼ਿਆਦਾ ਜਾਣੀ ਜਿਵੇਂ ਆਪਾਂ ਕਹਿ ਦਈਏ ਰਿੱਝਦੇ ਰਿੱਝਦੇ ਆਪਾਂ ਕਈ ਵਾਰ ਪਤਾ ਕੀ ਕਰਦੇ ਹਾਂ, ਆਟਾ ਭੁੰਨਣ ਲੱਗ ਜਾਂਦੇ, ਨਾਲ ਹੀ ਚਾਸ ਬਣਾ ਲੈਂਦੇ ਹਾਂ। ਤੇ ਫਿਰ ਕਈ ਵਾਰ ਆਟਾ ਗਰਮ ਹੁੰਦਾ ਤੇ ਚਾਸ ਵੀ ਗਰਮ ਹੁੰਦੀ ਹੈ ਤੇ ਆਪਾਂ ਪਾ ਦਿੰਦੇ ਹਾਂ ਫਟਾਫਟ, ਤੇ ਫਿਰ ਉਹ ਪ੍ਰਸ਼ਾਦ ਜਿਹਾ ਬਣ ਜੂਗਾ, ਉਹਦੀਆਂ ਪਿੰਨੀਆਂ ਨਹੀਂ ਬਣਨੀਆਂ ਵਧੀਆ। ਤੇ ਥੋੜ੍ਹਾ ਜਿਹਾ ਠੰਡਾ ਕਰਕੇ ਪਾਇਓ। ਤੇ ਹੁਣ ਇਹਨੂੰ ਨਾਲ ਦੀ ਨਾਲ ਆਪਾਂ ਰਲਾਈ ਜਾਂਦੇ ਹਾਂ, ਦੇਖੋ। ਤੇ ਕਲਰ ਆ ਜਿਹੜਾ ਬਹੁਤ ਸੋਹਣਾ ਆ ਗਿਆ ਆਟੇ ਦਾ, ਤੇ ਦੇਖਣ 'ਚ ਇੱਦਾਂ ਲੱਗਦਾ ਜਿਵੇਂ ਖੋਆ ਦੀਆਂ ਪਿੰਨੀਆਂ ਹੁੰਦੀਆਂ, ਖੋਏ ਦੀਆਂ ਪਿੰਨੀਆਂ ਵਾਂਗੂ ਬਿਲਕੁਲ ਲੱਗਣਗੀਆਂ ਇਹ ਜਦੋਂ ਆਪਾਂ ਬਣਾਤੀਆਂ ਪਿੰਨੀਆਂ। ਤੇ ਵੇਖਣ 'ਚ ਇੱਦਾਂ ਲੱਗ ਰਿਹਾ ਜਿਵੇਂ ਖੋਆ ਹੁੰਦਾ। ਤੇ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ ਆਪਾਂ ਦੇਸੀ ਘਿਓ ਪਾਇਆ ਕਰਕੇ। ਤੇ ਘਿਓ ਮੈਂ ਦੱਸਿਆ ਤੁਸੀਂ ਕੋਈ ਵੀ ਪਾ ਲਿਓ, ਦੂਜਾ ਪਾਉਣਾ ਡਾਲਡਾ ਪਾਉਣਾ ਉਹ ਪਾ ਲਿਓ, ਤੇ ਰਿਫਾਇੰਡ ਨਾ ਪਾਇਓ, ਰਿਫਾਇੰਡ 'ਚ ਨਹੀਂ ਵਧੀਆ ਬਣਦੀਆਂ ਇਹ। ਤੇ ਲਓ ਜੀ ਦੇਖੋ, ਤਿਆਰ ਆ ਹੁਣ ਆਪਣਾ ਮਟੀਰੀਅਲ। ਤੇ ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤਾਂ ਕਿ ਥੋੜ੍ਹਾ ਜਿਹਾ ਠੰਡਾ ਹੋ ਜੇ, ਗਰਮ ਬਹੁਤ ਆ ਹਜੇ, ਇਹਨੂੰ ਹੱਥ ਨਹੀਂ ਲੱਗਦਾ ਹੈਗਾ, ਕਿਉਂਕਿ ਇਹਦੇ ਵਿੱਚ ਚਾਸ ਪਾਈ ਆਪਾਂ, ਚਾਸ ਤੁਹਾਨੂੰ ਪਤਾ ਮਿੱਠਾ ਹੱਥਾਂ ਨੂੰ ਲੱਗੇ ਤਾਂ ਕਿੰਨਾ ਗਰਮ ਲੱਗਦਾ ਹੁੰਦਾ। ਤੇ ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਕੇ ਤੇ ਥੋੜ੍ਹਾ ਜਿਹਾ ਪੱਖਾ ਛੱਡ ਕੇ ਤੇ ਹਵਾ ਜਿਹੀ ਲਵਾ ਲਾਂਗੇ ਤਾਂ ਕਿ ਥੋੜ੍ਹਾ ਜਿਹਾ ਹੱਥ ਸਹਿੰਦਾ ਜਿਹਾ ਹੋ ਜੇ। ਤੇ ਫਿਰ ਇਹਦੀਆਂ ਪਿੰਨੀਆਂ ਜਿਹੜੀਆਂ ਆਪਾਂ ਹੱਥਾਂ ਨਾਲ ਵੱਟਣੀਆਂ ਹੈਗੀਆਂ, ਤੇ ਥੋੜ੍ਹਾ ਜਿਹਾ ਹੱਥ ਸਹਿੰਦਾ ਜਿਹਾ ਹੋ ਗਿਆ ਜਦੋਂ ਫਿਰ ਆਪਾਂ ਪਿੰਨੀਆਂ ਵੱਟਾਂਗੇ ਇਹਦੀਆਂ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਬਿਲਕੁਲ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਕਿਸੇ ਨੂੰ ਟਿਫਨ ਚਾਹੀਦਾ ਹੋਇਆ ਤਾਂ ਆਪਾਂ ਨੰਬਰ ਦੇ ਹੀ ਦਿੱਤਾ, ਸਕਰੀਨ ਤੇ ਵੀ ਦੇ ਦਾਂਗੇ ਨੰਬਰ, ਤੇ ਤੁਸੀਂ ਟਿਫਨ ਹੈ ਜਿਹੜਾ ਲਾ ਸਕਦੇ ਹੋ। ਤੇ ਲਓ ਜੀ ਹੁਣ ਆਪਾਂ ਕੱਢ ਦਿੱਤਾ ਇਹਨੂੰ ਪਲੇਟ ਦੇ ਵਿੱਚ, ਤੇ ਥੋੜ੍ਹਾ ਜਿਹਾ ਹੱਥ ਸਹਿੰਦਾ ਜਿਹਾ ਹੋ ਗਿਆ, ਵੈਸੇ ਤਾਂ ਗਰਮ ਹੀ ਹੈ ਹਜੇ, ਤੇ ਪਰ ਮੈਨੂੰ ਹੁਣ ਕਾਹਲੀ ਹੈ ਜੀ, ਹੋਰ ਕੰਮ ਪਏ ਆ, ਜੇ ਹੁਣ ਇਹਨੂੰ ਮੈਂ ਜ਼ਿਆਦਾ ਠੰਡਾ ਕਰਿਆ ਤੇ ਫਿਰ ਇਹ ਮੈਨੂੰ ਟਾਈਮ ਬਹੁਤ ਲੱਗ ਜਾਣਾ ਇਹਦੇ 'ਤੇ। ਤੇ ਹੁਣ ਮੈਂ ਕਿਰਾ ਇਹਦੀਆਂ ਪਿੰਨੀਆਂ ਵੱਟ ਦੂੰਗੀ, ਫਿਰ ਆਪੇ ਠੰਡੀਆਂ ਹੋ ਜਾਣਗੀਆਂ ਹੌਲੀ ਹੌਲੀ ਇਹ, ਤੇ ਠੰਡੇ ਹੋਣ 'ਤੇ ਇਹਨੂੰ ਟਾਈਮ ਲੱਗੂਗਾ, ਹਜੇ ਗਰਮ ਹੈ ਇਹ। ਤੇ ਫਿਰ ਠੰਡੀਆਂ ਹੋ ਕੇ ਇਹ ਪੂਰੀਆਂ ਖਸਤਾ ਬਣ ਜਾਣਗੀਆਂ ਵਧੀਆ। ਤੇ ਫਿਰ ਆਪਾਂ ਪਿੰਨੀਆਂ ਜਿਹੜੀਆਂ ਵੱਟ ਦਿੰਦੇ ਹਾਂ ਇਹਦੀਆਂ। ਤੇ ਰੈਸਪੀ ਆਪਾਂ ਸਾਰੀ ਤੁਹਾਨੂੰ ਦੇਤੀ ਹੈ, ਤੇ ਤੁਸੀਂ ਵੀ ਬਣਾ ਲਿਓ ਜੀ ਪਿੰਨੀਆਂ, ਤੇ ਬਹੁਤ ਹੀ ਟੇਸਟੀ ਬਣਦੀਆਂ ਨੇ। ਤੇ ਲਓ ਜੀ ਉੱਪਰ ਆਪਾਂ ਲਾ ਦਿੱਤਾ ਕਾਜੂ, ਤੇ ਡਰਾਈ ਫਰੂਟ ਤੁਸੀਂ ਕੋਈ ਵੀ ਲਾ ਸਕਦੇ ਹੋ, ਚਾਂਦੀ ਵਰਕ ਲਾ ਸਕਦੇ ਹੋ, ਪਿਸਤਾ ਲਾ ਸਕਦੇ ਹੋ, ਤੇ ਆਪਦੀ ਮਨ ਪਸੰਦ ਸ਼ੇਪ ਦੇ ਨਾਲ ਤੁਸੀਂ ਪਿੰਨੀਆਂ ਵੀ ਬਣਾ ਸਕਦੇ ਹੋ, ਪੇੜੇ ਬਣਾ ਸਕਦੇ ਹੋ।
ਤੇ ਚਾਹੋ ਤਾਂ ਤੁਸੀਂ ਟਿੱਕੀਆਂ ਵੀ ਕੱਟ ਸਕਦੇ ਹੋ ਇਹਨੂੰ ਟਰੇ ਦੇ ਵਿੱਚ ਪਾ ਕੇ, ਤੇ ਜਿਵੇਂ ਆਪਾਂ ਖੋਏ ਦੀਆਂ ਟਿੱਕੀਆਂ ਕੱਟਦੇ ਹੁੰਦੇ ਆ, ਉੱਦਾਂ ਵੀ ਕੱਟ ਸਕਦੇ ਹੋ। ਤੇ ਮੈਂ ਕਿਹਾ ਚਲੋ ਮੈਂ ਅੱਜ ਪਿੰਨੀਆਂ ਬਣਾਉਂਗੀ। ਤੇ ਲੋ ਜੀ, ਇੱਧਰ ਆਪਣੀ ਟਰੇ ਭਰ ਗਈ ਹੈ। ਪਿੰਨੀਆਂ ਆਪਣੀਆਂ ਮੈਨੂੰ ਲੱਗਦਾ ਇਹ ਕਿੱਲੋ ਡੇਢ ਕਿੱਲੋ ਦੇ ਨੇੜੇ ਬਣ ਗਈਆਂ ਹੋਣਗੀਆਂ, ਕਾਫੀ ਵਜਨ ਬਣ ਗਿਆ ਇਹਦਾ ਚਾਸ ਪਾ ਕੇ। ਤੇ ਸਾਰੀਆਂ ਦੋ ਕੌਲੀਆਂ ਆਪਾਂ ਆਟੇ ਦੀਆਂ ਪਾਈਆਂ ਸੀ, ਬਾਕੀ ਆ ਮਟੀਰੀਅਲ ਤੁਹਾਨੂੰ ਦਿਖਾਈ ਆਪਾਂ ਕਿੰਨਾ ਕੁ ਸੀਗਾ ਨਾ। ਤੇ।